ਇੱਕ ਵੀਰ ਦੀ ਹੱਡਬੀਤੀ ਜੋ ਤੁਹਾਡੀਆਂ ਆਂਦਰਾਂ ਨੂੰ ਰੁਵਾ ਦੇਵੇਗੀ। ਅਮਰਪ੍ਰੀਤ ਉਸ ਵੀਰ ਦਾ ਨਾਮ ਸੀ। ਉਹ ਇੱਕ ਬਹੁਤ ਹੀ ਵਧੀਆ ਵਿਅਕਤੀ ਸੀ। ਉਹ ਇੱਕ ਬਹੁਤ ਹੀ ਵੱਡੀ ਮੁਸੀਬਤ ਵਿੱਚ ਘਿਰਿਆ ਹੋਇਆ ਸੀ। ਅਮਰਪ੍ਰੀਤ ਨੂੰ ਇੱਕ ਖਤਰਨਾਕ ਨਸ਼ੇ ਦੀ ਲਤ ਲੱਗੀ ਹੋਈ ਸੀ, ਜਿਸ ਨੇ ਉਸ ਦੀ ਸਾਰੀ ਜ਼ਿੰਦਗੀ ਹੀ ਤਬਾਹ ਕਰ ਦਿੱਤੀ। ਉਹ ਆਪਣੇ ਆਪ ਨੂੰ ਜ਼ਿੰਦਗੀ ਤੋਂ ਹਾਰਿਆ ਹੋਇਆ ਇਨਸਾਨ ਮਹਿਸੂਸ ਕਰਦਾ। ਉਸ ਨੇ ਬਹੁਤ ਸਾਰੀ ਕੋਸ਼ਿਸ਼ ਕੀਤੀ, ਪਰ ਉਸ ਦੇ ਬਾਵਜੂਦ ਵੀ ਉਸ ਦੀ ਉਹ ਲੱਤ ਛੱਡੀ ਨਹੀਂ ਸੀ ਜਾ ਰਹੀ। ਉਸ ਦੀ ਇਹ ਨਸ਼ੇ ਦੀ ਲੱਤ ਉਸ ਦੀ ਆਦਤ ਹੀ ਨਹੀਂ, ਬਲਕਿ ਉਸ ਦੀ ਜ਼ਿੰਦਗੀ ਦਾ ਇੱਕ ਵੱਡਾ ਮੁੱਦਾ ਬਣ ਗਈ ਸੀ। ਉਹ ਪੂਰੀ ਤਰ੍ਹਾਂ ਨਸ਼ੇ ਦੀ ਲਤ ਵਿੱਚ ਡੁੱਬਿਆ ਹੋਇਆ ਸੀ। ਉਸ ਦੀ ਇਸ ਨਸ਼ੇ ਦੀ ਆਦਤ ਨੇ ਉਸ ਨੂੰ ਜ਼ਿੰਦਗੀ ਦੇ ਵਪਾਰ, ਪਰਿਵਾਰ ਅਤੇ ਦੋਸਤੀ ਸਾਰਿਆਂ ਤੋਂ ਹੀ ਦੂਰ ਕਰ ਦਿੱਤਾ। ਉਹ ਹਮੇਸ਼ਾ ਹੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ। ਉਸ ਦੇ ਮਨ ਵਿੱਚ ਕਈ ਵਾਰ ਇਹ ਵਿਚਾਰ ਆਉਂਦਾ ਕਿ ਮੈਂ ਕਦੇ ਵੀ ਇਸ ਜ਼ਿੰਦਗੀ ਤੋਂ ਬਾਹਰ ਨਹੀਂ ਨਿਕਲ ਸਕਦਾ, ਪਰ ਉਸ ਨੂੰ ਇਹ ਪਤਾ ਹੀ ਨਹੀਂ ਸੀ ਕਿ ਉਸ ਦੇ ਲਈ ਇੱਕ ਰਾਹ ਬਣਿਆ ਹੋਇਆ ਹੈ। ਇੱਕ ਦਿਨ ਅਮਰਪ੍ਰੀਤ ਨੂੰ ਉਸ ਦੇ ਪਿੰਡ ਦੇ ਪ੍ਰਧਾਨ ਨੇ ਸਿਫਾਰਿਸ਼ ਕੀਤੀ ਕਿ ਉਹ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਕਰੇ, ਸਿਮਰਨ ਕਰਿਆ ਕਰੇ, ਉਸ ਨੂੰ ਹੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਏ। ਅਮਰਪ੍ਰੀਤ ਨੇ ਪਹਿਲਾਂ ਤਾਂ ਉਸ ਗੱਲ ਨੂੰ ਹਾਸੇ ਵਿੱਚ ਹੀ ਲੈ ਲਿਆ, ਪਰ ਫਿਰ ਉਸ ਨੇ ਸੋਚਿਆ ਕਿ ਕੀ ਹੋ ਜਾਵੇਗਾ ਜੇ ਮੈਂ ਇੱਕ ਵਾਰ ਇਸ ਨੂੰ ਅਜਮਾ ਹੀ ਲਵਾਂ। ਉਸ ਨੇ ਜਪਜੀ ਸਾਹਿਬ ਦੇ ਸ਼ਬਦ ਨੂੰ ਸਮਝਣ ਅਤੇ ਪੜ੍ਹਨ ਦਾ ਫੈਸਲਾ ਕੀਤਾ। ਉਸ ਨੇ ਹਰ ਸਵੇਰੇ ਜਪਜੀ ਸਾਹਿਬ ਨੂੰ ਧਿਆਨ ਨਾਲ ਪੜ੍ਹਨਾ ਸ਼ੁਰੂ ਕੀਤਾ। ਪਹਿਲਾਂ ਉਸ ਨੂੰ ਅਰਥ ਨਹੀਂ ਸੀ ਸਮਝ ਆ ਰਹੇ, ਪਰ ਜਿਵੇਂ-ਜਿਵੇਂ ਉਹ ਜਪਜੀ ਸਾਹਿਬ ਦੇ ਸ਼ਬਦਾਂ ਨਾਲ ਜਾਣੂ ਹੋਇਆ, ਉਸ ਨੂੰ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਤਸੱਲੀ ਮਹਿਸੂਸ ਹੋਣ ਲੱਗੀ। ਜਪਜੀ ਸਾਹਿਬ ਦੇ ਸ਼ਬਦਾਂ ਨੇ ਉਸ ਦੇ ਅੰਦਰ ਇੱਕ ਨਵੀਂ ਪ੍ਰੇਰਣਾ ਪੈਦਾ ਕਰ ਦਿੱਤੀ। ਜਦੋਂ ਉਹ ਪੜ੍ਹਦਾ, "ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ", ਇਹ ਸ਼ਬਦ ਉਸ ਦੇ ਮਨ ਵਿੱਚ ਇੱਕ ਊਰਜਾ ਜਿਹੀ ਪੈਦਾ ਕਰਦਾ। ਉਸ ਨੂੰ ਮਹਿਸੂਸ ਹੋਣ ਲੱਗਿਆ ਕਿ ਜਿਵੇਂ ਉਹ ਸਿਰਫ ਆਪਣੇ ਆਪ ਨਾਲ ਹੀ ਨਹੀਂ, ਬਲਕਿ ਸਾਰੀ ਦੁਨੀਆ ਨਾਲ ਜੁੜਿਆ ਹੋਵੇ। ਇਸ ਜੋੜ ਨੇ ਉਸ ਦੇ ਆਪਣੇ ਜੀਵਨ ਵਿੱਚ ਇੱਕ ਨਵੀਂ ਦਿਸ਼ਾ ਦਿਖਾਈ ਅਤੇ ਨਸ਼ੇ ਦੀ ਲਤ ਛੁੱਟਣ ਦੀ ਉਸ ਅੰਦਰ ਇੱਕ ਨਵੀਂ ਉਮੀਦ ਜਾਗੀ। ਜਪਜੀ ਸਾਹਿਬ ਦੇ ਹਰ ਇੱਕ ਸ਼ਬਦ ਨਾਲ ਉਸ ਦਾ ਦਿਲ ਖੁੱਲ੍ਹ ਗਿਆ ਅਤੇ ਉਹ ਨਸ਼ੇ ਤੋਂ ਦੂਰ ਹੋਣ ਲਈ ਇੱਕ ਦ੍ਰਿੜ ਨਿਸ਼ਚੈ ਕਰਨ ਲੱਗਾ। ਜਿਵੇਂ-ਜਿਵੇਂ ਅਮਰਪ੍ਰੀਤ ਜਪਜੀ ਸਾਹਿਬ ਪੜ੍ਹਦਾ ਗਿਆ, ਉਸ ਦੀ ਲਗਾਤਾਰ ਅਡੋਲ ਸ਼ਾਂਤੀ ਨੇ ਉਸ ਨੂੰ ਆਪਣੀ ਤਾਕਤ ਅਤੇ ਸ਼ਕਤੀ ਦਾ ਅਹਿਸਾਸ ਕਰਵਾਇਆ। ਉਸ ਦੀ ਹੁਣ ਮਾਨਸਿਕ ਹਾਲਤ ਪਹਿਲੇ ਨਾਲੋਂ ਬਿਹਤਰ ਹੋ ਰਹੀ ਸੀ। ਉਸ ਨੇ ਸਮਝਿਆ ਕਿ ਜੋ ਕੰਮ ਪਹਿਲਾਂ ਉਹ ਕਿਸੇ ਨਾ ਕਿਸੇ ਰੂਪ ਵਿੱਚ ਨਸ਼ੇ ਦੀ ਲਤ ਤੋਂ ਛੁਟਕਾਰਾ ਦਿਵਾਉਣ ਲਈ ਨਹੀਂ ਕਰ ਸਕਦਾ ਸੀ, ਹੁਣ ਉਹ ਇਸ ਨੂੰ ਆਪਣੇ ਧਿਆਨ ਅਤੇ ਤਾਕਤ ਦੇ ਨਾਲ ਕਰ ਸਕਦਾ ਹੈ। ਅਮਰਪ੍ਰੀਤ ਨੇ ਜਪਜੀ ਸਾਹਿਬ ਦੀ ਸਿੱਖਿਆ ਦੇ ਨਾਲ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਉਸ ਦੇ ਮਨ ਵਿੱਚ ਨਵੀਆਂ ਉਮੀਦਾਂ, ਨਵੀਆਂ ਸੋਚਾਂ ਜਨਮ ਲੈਣ ਲੱਗ ਗਈਆਂ।
ਉਸਨੇ ਆਪਣੇ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਦੇ ਪੜ੍ਹਨ ਨਾਲ ਕਰਨੀ ਅਤੇ ਰੋਜ਼ਾਨਾ ਜੀਵਨ ਵਿੱਚ ਸ਼ਾਂਤੀ ਅਤੇ ਤਸੱਲੀ ਮਹਿਸੂਸ ਕਰਨੀ। ਨਸ਼ੇ ਦੀ ਲਤ ਅਮਰਪ੍ਰੀਤ ਤੋਂ ਦੂਰ ਹੋ ਗਈ ਅਤੇ ਉਹ ਆਪਣੇ ਨਵੇਂ ਜੀਵਨ ਵਿੱਚ ਇੱਕ ਮਾਣ ਮਹਿਸੂਸ ਕਰਨ ਲੱਗਾ। ਅੱਜ ਅਮਰਪ੍ਰੀਤ ਸਿੰਘ ਦਾ ਜੀਵਨ ਇੱਕ ਉਦਾਹਰਣ ਬਣ ਗਿਆ ਹੈ ਉਹਨਾਂ ਲੋਕਾਂ ਲਈ ਜੋ ਲੋਕ ਆਪਣੇ ਨਸ਼ੇ ਦੀ ਲਤ ਨੂੰ ਛੱਡਣਾ ਚਾਹੁੰਦੇ ਨੇ, ਪਰ ਉਹ ਛੱਡ ਨਹੀਂ ਪਾ ਰਹੇ। ਤਾਂ ਜਿੱਥੇ ਕੋਈ ਡਾਕਟਰ, ਕੋਈ ਦਵਾਈ ਤੁਹਾਡੇ ਕੰਮ ਨਹੀਂ ਆ ਸਕਦੀ, ਉੱਥੇ ਬਾਣੀ ਤੁਹਾਡੇ ਕੰਮ ਜ਼ਰੂਰ ਆਵੇਗੀ। ਅਮਰਪ੍ਰੀਤ ਨੂੰ ਹੁਣ ਇਹ ਪਤਾ ਲੱਗ ਗਿਆ ਕਿ ਸੱਚਾ ਸੁੱਖ ਅਤੇ ਸ਼ਾਂਤੀ ਕਿਸੇ ਬਾਹਰੀ ਚੀਜ਼ ਵਿੱਚ ਨਹੀਂ, ਸਗੋਂ ਮਨ ਵਿੱਚ ਪਰਮਾਤਮਾ ਦੀ ਯਾਦ ਅਤੇ ਸ਼ਬਦ ਵਿੱਚ ਹੈ। ਜਪਜੀ ਸਾਹਿਬ ਨੇ ਉਸ ਦੀ ਜ਼ਿੰਦਗੀ ਨੂੰ ਸਵਾਰ ਦਿੱਤਾ ਅਤੇ ਉਸ ਨੂੰ ਆਪਣੇ ਮਨ ਦੀ ਸ਼ਕਤੀ ਤੇ ਤਾਕਤ ਨਾਲ ਸਾਹਮਣਾ ਵੀ ਕਰਵਾਇਆ। ਇੱਥੇ ਅਸੀਂ ਉਹਨਾਂ ਸਾਰੇ ਵੀਰਾਂ ਅਤੇ ਭੈਣਾਂ ਨੂੰ ਬੇਨਤੀ ਕਰਦੇ ਹਾਂ ਜੋ ਕਿ ਆਪਣੇ ਨਸ਼ੇ ਦੀ ਲਤ ਨੂੰ ਛੱਡਣਾ ਚਾਹੁੰਦੇ ਨੇ, ਉਹ ਵੀ ਅਮਰਪ੍ਰੀਤ ਵੀਰ ਵਾਂਗ ਆਪਣੀ ਨਸ਼ੇ ਦੀ ਲਤ ਨੂੰ ਬਾਣੀ ਦੇ ਨਾਲ ਛੁਡਵਾ ਸਕਦੇ ਨੇ, ਜਿੱਥੇ ਕਿ ਤੁਹਾਨੂੰ 100% ਗਰੰਟੀ ਵੀ ਮਿਲਦੀ ਹੈ। ਹੱਡ ਬੀਤੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।